ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਖਬਰ ਜੁੜੀ ਹੋਈ ਹੈ ਦਿੱਲੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਟੀਮ ਦੇ ਵੱਲੋਂ ਕੀਤੀਆਂ ਗਈਆਂ ਕਾਰਵਾਈਆਂ ਦੇ ਨਾਲ। ਇਸ ਵਕਤ ਦੀ ਇਹ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਸੀਐਮ Bhagwant Mann ਦੀ ਉੱਥੇ ਕੋਠੀ ਦੇ ਵਿੱਚ, ਕਪੂਰਥਲਾ ਹਾਊਸ ਦੇ ਵਿੱਚ ਜਿਸ ਤਰੀਕੇ ਰੇਡ ਕੀਤੀ ਗਈ ਤੇ ਕੀਤੀ ਗਈ ਰੇਡ ਦੇ ਵਿੱਚੋਂ ਕੱਢਣ ਪਾਉਣ ਨੂੰ ਕੋਈ ਨਹੀਂ ਮਿਲਿਆ, ਉਸ ਦੇ ਉੱਪਰ ਸੀਐਮ ਮਾਨ ਦਾ ਤਿੱਖਾ ਤੇਵਰ ਦਿਖਾਈ ਦੇ ਰਿਹਾ ਹੈ। ਉਹਨਾਂ ਦੇ ਵੱਲੋਂ ਇੱਕ ਚਿੱਬ ਕੱਢ Tweet ਕਰ ਦਿੱਤਾ ਗਿਆ ਤੇ ਇਸ Tweet ਦੇ ਵਿੱਚ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। Tweet ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। Tweet ਦੇ ਵਿੱਚ ਲਿਖਿਆ ਕੀ ਗਿਆ ਤੇ ਲਿਖੇ ਗਏ ਇਸ Tweet ਦੇ ਮਾਇਨੇ ਕੀ ਨੇ, ਕਿਹੜੇ ਲੋਕਾਂ ਦੇ ਉੱਪਰ ਇਸ ਲਿਖੇ ਗਏ Tweet ਦੇ ਉੱਪਰ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਆਏਗਾ, ਇਹਦੇ ਬਾਰੇ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਦਰਅਸਲ ਅੱਜ ਜਿਹੜੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੇਡ ਕੀਤੀ ਗਈ, ਉਸ ਦੇ ਵਿੱਚ ਕਿਹਾ ਗਿਆ ਸੀ ਕਿ ਇੱਕ ਐਪ ਦੇ ਜ਼ਰੀਏ, ਜਿਹੜੀ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੀ ਬਣਾਈ ਗਈ ਐਪ ਹੈ, ਕਿ ਜਦੋਂ ਕਿਸੇ ਤਰੀਕੇ ਦੇ ਨਾਲ ਕੋਈ ਅਣਸੁਖਾਵੀਂ ਕੋਈ ਘਟਨਾ ਅਜਿਹੀ ਵਾਪਰਦੀ ਹੈ ਇਲੈਕਸ਼ਨਾਂ ਦੇ ਦੌਰਾਨ, ਚੋਣਾਂ ਦੇ ਦੌਰਾਨ, ਤਾਂ ਉਦੋਂ ਇਸ ਐਪ ਦੇ ਉੱਪਰ ਸ਼ਿਕਾਇਤਨੁਮਾ ਸਥਿਤੀਆਂ ਸਾਂਝੀਆਂ ਕੀਤੀਆਂ ਜਾ ਸਕਦੀਆਂ ਨੇ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਵਾਲਾ ਦਿੱਤਾ ਗਿਆ ਕਿ ਭਾਈ ਸਾਨੂੰ ਦੱਸਿਆ ਗਿਆ ਕਿ ਪੈਸੇ ਦਿੱਤੇ ਜਾ ਰਹੇ ਨੇ, ਸਾਨੂੰ ਦੱਸਿਆ ਜਾ ਰਿਹਾ ਕਿ ਕੁਝ ਅਵੈਧ ਗਤੀਵਿਧੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਇਹਨਾਂ ਗਤੀਵਿਧੀਆਂ ਦੇ ਤਹਿਤ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦਿੱਲੀ ਰਿਹਾਇਸ਼ ਦੇ ਉੱਪਰ, ਜਿਸ ਦੇ ਉੱਪਰ ਹੁਣ ਕਿਤੇ ਨਾ ਕਿਤੇ ਸੀਐਮ ਮਾਨ ਹੋਰਾਂ ਦਾ ਗੁੱਸਾ ਵੀ ਫੁੱਟਦਾ ਦਿਖਾਈ ਦੇ ਰਿਹਾ ਹੈ। ਉਹਨਾਂ ਨੇ ਕੀਤੇ Tweet ਦੇ ਵਿੱਚ ਕੀ ਕੋਈ ਲਿਖਿਆ, ਸਭ ਤੋਂ ਪਹਿਲਾਂ ਤਸਵੀਰਾਂ ਦੇ ਰੂਪ ਦੇ ਵਿੱਚ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਨਾਲ ਜਾਣਕਾਰੀਆਂ ਦੇਵਾਂਗੇ ਕਿ ਕੀ ਕੀ ਇਸ ਕੀਤੇ ਗਏ Tweet ਦੇ ਵਿੱਚ ਲਿਖਿਆ ਗਿਆ। ਉਹ ਲਿਖਦੇ ਨੇ ਕਿ ਅੱਜ ਦਿੱਲੀ ਵਿਖੇ ਮੇਰੇ ਮੁੱਖ ਮੰਤਰੀ ਦੀ ਰਿਹਾਇਸ਼ ਕਪੂਰਥਲਾ ਹਾਊਸ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਪੂਰੇ ਘਰ ਦੇ ਕੋਨੇ-ਕੋਨੇ ਦੀ ਤਲਾਸ਼ੀ ਲਈ ਗਈ ਤੇ ਮੇਰੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਤੱਕ ਦੀ ਵੀ ਤਲਾਸ਼ੀ ਲਈ ਗਈ ਹੈ। ਕਿ ਮੈਨੂੰ ਦੱਸਣਗੇ ਕਿ ਕੀ ਮਿਲਿਆ। ਨਾਲ ਹੀ ਉਹਨੇ ਉਹਨਾਂ ਦੇ ਵੱਲੋਂ ਅੱਗੇ ਲਿਖਿਆ ਗਿਆ ਕਿ ਦਿੱਲੀ ਪੁਲਿਸ ਦੇ ਦਫ਼ਤਰ ਤੋਂ ਮਹਿਜ਼ ਪੰਜ ਸੌ ਮੀਟਰ ਦੀ ਦੂਰੀ ਤੇ bjp ਵਾਲਿਆਂ ਦੇ ਘਰ ਵੀ ਨੇ, ਕਿ ਉਹ ਉਹਨਾਂ ਦੇ ਘਰ ਦੇ ਵਿੱਚ ਰੇਡ ਮਾਰਨ ਦੀ ਹਿੰਮਤ ਦਿਖਾਉਣਗੇ ਜਾਂ ਸਿਰਫ aam aadmi party ਅਤੇ ਪੰਜਾਬੀਆਂ ਦੇ ਨਾਲ ਹੀ ਅਜਿਹਾ ਕਰਨ ਦੀ ਇਜਾਜ਼ਤ ਮਿਲੀ ਹੋਈ ਹੈ। ਇਹ ਸਭ bjp ਦੀ ਹਾਰ ਦੀ ਘਬਰਾਹਟ ਹੈ। ਇਸ ਤਰ੍ਹਾਂ ਇੱਕ ਮੁੱਖ ਮੰਤਰੀ ਦੇ ਘਰ ਤੇ ਰੇਡ ਮਾਰਨਾ ਬਹੁਤ ਹੀ ਨਿੰਦਣਯੋਗ ਕਦਮ ਹੈ। ਇਹ ਜਿਹੜੀ ਗੱਲ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆਪਣੇ Tweet ਦੇ ਵਿੱਚ ਗੁੱਸਾਏ ਮੂਡ ਦੇ ਵਿੱਚ ਲਿਖੀ ਗਈ ਹੈ। ਇਸ ਕੀਤੇ ਗਏ Tweet ਤੇ ਮਾਇਨਿਆਂ ਦੇ ਉੱਪਰ ਜੇਕਰ ਆ ਧਿਆਨ ਕੇਂਦਰਿਤ ਕਰੀਏ ਤਾਂ ਉਹਨਾਂ ਨੇ ਸਿੱਧੇ ਰੂਪ ਦੇ ਵਿੱਚ bjp ਪਾਰਟੀ ਦੇ ਉੱਪਰ ਆ ਜਿਹੜੇ ਇਲਜ਼ਾਮ ਲਾਏ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਕਿੰਨੀ ਹੈ ਜਾਂ ਫਿਰ ਸੱਚਾਈ ਨਹੀਂ ਹੈ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ, ਪਰ ਉਹਨਾਂ ਦੇ ਚੁੱਕੇ ਗਏ ਸਵਾਲ ਜਿਹੜੇ ਨੇ ਕਿਤੇ ਨਾ ਕਿਤੇ ਵਾਜਬ ਨੇ ਕਿ ਜੇਕਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਚੁਣੇ ਹੋਏ ਆ ਇੱਕ ਮੁੱਖ ਮੰਤਰੀ ਦੇ ਘਰ ਦੇ ਉੱਪਰ ਰੇਡ ਕੀਤੀ ਜਾਂਦੀ ਹੈ ਤਾਂ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਉਹਨਾਂ ਦੇ ਵੱਲੋਂ ਇੱਕ ਮੁੱਖ ਮੰਤਰੀ ਦੇ ਘਰ ਦੇ ਉੱਪਰ ਤਾਂ ਰੇਡ ਕੀਤੀ ਗਈ ਹੈ, ਕੀ ਉਹਨਾਂ ਦੇ ਪੰਜ ਸੌ ਮੀਟਰ ਦੀ ਦੂਰੀ ਦੇ ਉੱਪਰ ਪੈਂਦੇ ਆ ਜਿਹੜੇ ਨਿਵਾਸ ਸਥਾਨ ਨੇ ਜਾਂ ਫਿਰ ਘਰ ਨੇ bjp ਦੇ ਮੰਤਰੀਆਂ ਦੇ, ਉਹਨਾਂ ਦੇ ਘਰ ਦੇ ਵਿੱਚ ਰੇਡ ਪਾਉਣ ਦਾ ਮਾਦਾ ਇਲੈਕਸ਼ਨ ਕਮਿਸ਼ਨ ਦੇ ਕੋਲ ਹੈ, ਇਹ ਵੱਡਾ ਸਵਾਲ ਚੁੱਕਿਆ ਗਿਆ। ਸੋ ਇਹ ਸਭ ਦੇ ਉੱਪਰ ਗੱਲਬਾਤ ਕਰਾਂਗੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਨਿਊਜ਼ ਰੂਮ ਤੋਂ ਮੇਰੇ ਨਾਲ ਜੁੜ ਚੁੱਕੇ ਨੇ ਵਿਵੇਕ ਕੁਮਾਰ। ਵਿਵੇਕ, ਕੀ ਕੁਝ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਇਸ ਵਕਤ ਮਾਹੌਲ ਬਣਿਆ ਪਿਆ? ਈਡੀ ਦੇ ਵੱਲੋਂ ਰੇਡ ਕੀਤੀ ਗਈ, ਰੇਡ ਦੇ ਵਿੱਚ ਮਿਲਿਆ ਮੁਲਿਆ ਕੁਝ ਨਹੀਂ, ਕਹਿੰਦੇ ਔਰਤਾਂ ਦੇ ਕੱਪੜਿਆਂ ਦੇ ਸੰਦੂਕ ਜਿਹੜੇ ਨੇ ਉਹ ਵੀ ਖੰਗਾਲੇ ਗਏ ਨੇ, ਉਹ ਵੀ ਘੋਖ ਪੜਤਾਲ ਉਸ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ ਬਿਲਕੁਲ ਸੁਖਬੀਰ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੁੱਖ ਮੰਤਰੀ Bhagwant Mann ਜਿਹੜਾ ਨੇ ਉਹ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ aam aadmi party ਦੇ ਲਈ।
ਹੂੰ
ਸੋ ਇਸ ਦਰਮਿਆਨ ਅੱਜ ਵੀ ਮੁੱਖ ਮੰਤਰੀ Bhagwant Mann ਦੇ ਵੱਲੋਂ ਤਿੰਨ ਥਾਵਾਂ ਦੇ ਉੱਤੇ ਆਪਣੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਗਿਆ ਤੇ ਉਹਨਾਂ ਦੇ ਲਈ ਵੋਟ ਮੰਗੀ ਗਈ ਤੇ ਰੋਡ ਸ਼ੋਅ ਕੀਤੇ ਗਏ। ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਕਾਲਕਾ ਦੇ, ਤੇ ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ Bhagwant Mann ਗ੍ਰੇਟਰ ਕੈਲਾਸ਼ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸੁਖਬੀਰ, ਪੰਜ ਕੁ ਵਜੇ ਦਾ ਉਹ ਸਮਾਂ ਸੀਗਾ ਜਿਸ ਵੇਲੇ ਮੁੱਖ ਮੰਤਰੀ Bhagwant Mann ਜਿਹੜਾ ਨੇ ਚੋਣ ਪ੍ਰਚਾਰ ਕਰਨ ਜਾਂਦੇ ਨੇ, ਤੇ ਉਸ ਸਭ ਦੇ ਦਰਮਿਆਨ ਇੱਕ ਤਸਵੀਰ ਸਾਹਮਣੇ ਆਂਦੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਰਿਟਰਨਿੰਗ ਅਫਸਰ ਨੇ ਉਹ ਮੁੱਖ ਮੰਤਰੀ Bhagwant Mann ਦੇ ਘਰ ਦੇ ਬਾਹਰ ਖੜੇ ਹੁੰਦੇ ਨੇ, ਨਾਲ ਉਹਨਾਂ ਦੇ ਭਾਰੀ ਫੋਰਸ ਜਿਹੜੀ ਆ ਉਹ ਪਹੁੰਚੀ ਹੁੰਦੀ ਹੈ, ਹੱਥਾਂ ਦੇ ਵਿੱਚ ਕੈਮਰੇ ਹੁੰਦੇ ਨੇ ਤੇ ਨਾਲ ਦੀ ਨਾਲ ਅਪੀਲ ਜਿਹੜਾ ਹੈ ਕਪੂਰਥਲਾ ਹਾਊਸ ਦੇ ਵਿੱਚ ਕੀਤੀ ਜਾਂਦੀ ਹੈ ਕਿ ਭਾਈ ਸਾਨੂੰ ਅੰਦਰ ਜਾਣ ਦਿਓ, ਅੰਦਰ ਜਾਣ ਦਿਓ।
ਹੂੰ ਹੂੰ
ਜਿੰਨਾ ਚਿਰ ਤੱਕ ਮੀਡੀਆ ਵਾਲੇ ਗੱਲ ਸਮਝਦੇ ਉਦੋਂ ਤੱਕ ਉੱਥੇ ਪੂਰਾ ਕਹਿ ਦਈਏ ਤਾਂ ਭਾਰੀ ਪੁਲਿਸ ਫੋਰਸ ਲੱਗ ਗਈ ਸੀ ਤੇ ਨਾਲ ਦੀ ਨਾਲ ਰਿਟਰਨਿੰਗ ਅਫਸਰ ਲਗਾਤਾਰ ਇਹ ਅਪੀਲ ਕਰਦੇ ਦਿਖਾਈ ਦਿੱਤੇ। ਤੇ ਮੀਡੀਆ ਨੇ ਜਦੋਂ ਸਵਾਲ ਪੁੱਛਿਆ, ਉਹ ਕਹਿੰਦੇ ਦੇਖ ਜੇ ਸਾਨੂੰ ਸੀ ਐਪ ਤੋਂ ਉੱਤੋਂ ਜਿਹੜਾ ਹੈ ਉਹ ਜਾਣਕਾਰੀ ਮਿਲੀ ਹੈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ aam aadmi party ਦੇ ਵੱਲੋਂ ਤੇ ਜਗ੍ਹਾ ਜਿਹੜੀ ਹੈ ਉਹ ਦੱਸੀ ਗਈ ਹੈ ਕਪੂਰਥਲਾ ਹਾਊਸ, ਤੇ ਅਸੀਂ ਇਸ ਕਰਕੇ ਇੱਥੇ ਰੇਡ ਕਰਨ ਪਹੁੰਚੇ ਹਾਂ ਵੀ ਅਸੀਂ ਰੇਡ ਕਰਨਾ ਹੈ।
ਹੂੰ ਹਾਂ
ਸੁਖਬੀਰ, ਇਹ ਸਾਰਾ ਕਸ਼ਮਕਸ਼ ਜਿਹੜੀ ਹੈ ਦੋ ਘੰਟੇ ਤੱਕ ਚੱਲਦੀ ਹੈ। ਰਿਟਰਨਿੰਗ ਅਫਸਰ ਜਿਹੜੇ ਨੇ ਉਹ ਅਪੀਲ ਕਰਦੇ ਨੇ ਕਿ ਸਾਨੂੰ ਅੰਦਰ ਜਾਣ ਦਿੱਤਾ ਜਾਵੇ, ਤੇ ਜਿਹੜੇ ਸਿਕਿਉਰਿਟੀ ਹੁੰਦੇ ਨੇ ਉਹ ਕਹਿੰਦੇ ਜੀ ਨਹੀਂ ਜੀ, ਹਜੇ ਤੁਹਾਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ।
ਹੂੰ ਹਾਂ
ਦੋ ਘੰਟੇ ਦੀ ਰੇਡ ਤੋਂ ਬਾਅਦ, ਰੇੜਕੇ ਤੋਂ ਬਾਅਦ ਪੰਦਰਾਂ ਮਿੰਟ ਦੇ ਲਈ ਜਿਹੜਾ ਸਮਾਂ ਉਹ ਲਿੱਤਾ ਜਾਂਦਾ ਹੈ, ਟੀਮ ਅੰਦਰ ਜਾਂਦੀ ਹੈ, ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿਹੜਾ ਬਾਹਰ ਵੀ ਆ ਜਾਂਦੀ ਹੈ।
ਹੂੰ
ਆ ਕੇ ਟੀਮ ਦੇ ਵੱਲੋਂ ਤਾਂ ਇਹ ਕਿਹਾ ਜਾਂਦਾ ਕਿ ਅੰਦਰ ਕਈ ਕਮਰਿਆਂ ਨੂੰ ਤਾਲੇ ਲੱਗੇ ਹੋਏ ਸੀਗੇ, ਸੋ ਵੀ ਨਹੀਂ ਗੱਲ ਕਰਦੇ ਆ।
ਹੂੰ
ਤੇ ਸਭ ਤੋਂ ਬਾਅਦ ਹੁਣ ਮੁੱਖ ਮੰਤਰੀ Bhagwant Mann ਨੇ ਇੱਕ ਜਿਹੜੀ ਟਵੀਟ ਕੀਤੀ ਹੈ, ਇਹਨੇ ਵੱਡੇ ਸਵਾਲ ਸੁਖਬੀਰ ਜ਼ਰੂਰ ਖੜੇ ਕਰ ਦਿੱਤੇ ਨੇ, ਕਿਉਂਕਿ ਸ਼ਾਮ ਨੂੰ ਤਿੰਨ ਵੱਜ ਕੇ ਮਿੰਟ ਪੈਂਤੀ ਸੈਕਿੰਡ ਦੇ ਉੱਤੇ ਕੰਪਲੇਂਟ ਜਿਹੜੀ ਆ ਉਹ ਕੀਤੀ ਗਈ ਸੀਗੀ ਸੀ ਵਿਜ਼ਲ ਐਪ ਦੇ ਉੱਤੋਂ, ਤੇ ਉਸ ਤੋਂ ਬਾਅਦ ਪੰਜ ਵਜੇ ਦੇ ਵਿਚਕਾਰ ਜਿਹੜਾ ਰੇਡ ਵੀ ਹੋ ਗਈ ਹੈ।
ਹੂੰ ਹੂੰ ਹੂੰ
ਮਤਲਬ ਕੁੱਲ ਮਿਲਾ ਕੇ ਐਕਸ਼ਨ ਕਮਿਸ਼ਨ ਨੇ, ਇਲੈਕਸ਼ਨ ਕਮਿਸ਼ਨ ਜਿਹੜਾ ਹੈ ਸੁਖਬੀਰ, ਉਹਨੂੰ ਸੌ ਸੌ ਮਿੰਟਾਂ ਦਾ ਸਮਾਂ ਹੁੰਦਾ, ਉਹਨੇ ਆਪਣਾ ਐਕਸ਼ਨ ਕਰਨਾ ਹੁੰਦਾ, ਕੁੱਲ ਮਿਲਾ ਕੇ ਡੇਢ ਘੰਟੇ ਦੇ ਵਿੱਚ ਦਾ ਸਮਾਂ, ਤੇ ਉਹ ਡੇਢ ਘੰਟੇ ਦੇ ਵਿੱਚ ਐਕਸ਼ਨ ਵੀ ਕੀਤਾ ਗਿਆ, ਗਏ ਵੀ, ਪਰ ਇਸ ਸਭ ਦੇ ਦਰਮਿਆਨ ਮਿਲਿਆ ਕੁਛ ਨਹੀਂ।
ਹੂੰ
ਪਰ ਕਿਤੇ ਨਾ ਕਿਤੇ ਸੁਖਬੀਰ ਇਹ ਸਭ ਦੀਆਂ ਤਾਰਾਂ
ਮਿਲਿਆ ਕੁਝ ਨਹੀਂ। ਜਿੱਥੇ ਵਿਵੇਕ ਵਿਵੇਕ ਮਾਫੀ ਚਾਹੁੰਦਾ ਮੈਂ ਤੁਹਾਨੂੰ ਟੋਕ ਰਿਹਾ, ਜਿੱਥੇ ਮਿਲਿਆ ਕੁਝ ਨਹੀਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਬੜੀ ਗੰਭੀਰ ਗੱਲ ਕਹੀ ਗਈ ਹੈ ਜਿਹੜੀ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖੀ ਆ।
ਹੂੰ
ਉਹ ਕਹਿੰਦੇ ਕਿ ਔਰਤਾਂ ਦੇ ਕੱਪੜੇ ਜਿਹੜੇ ਨੇ ਉਹ ਵੀ ਖੰਗਾਲੇ ਗਏ ਨੇ, ਅਲਮਾਰੀਆਂ ਦੇ ਵਿੱਚ ਆ ਘੋਖ ਪੜਤਾਲ ਕੀਤੀ ਗਈ ਆ, ਮਿਲਿਆ ਮੁਲਿਆ ਕੁਝ ਨਹੀਂ। ਇਸ ਤਰੀਕੇ ਦੀ ਸ਼ਬਦਾਵਲੀ ਜਦੋਂ ਇੱਕ ਮੁੱਖ ਮੰਤਰੀ ਦੇ ਵੱਲੋਂ ਆ ਜਿਹੜੀ ਦੱਸੀ ਜਾਂਦੀ ਹੈ। ਇਹ ਸਾਰੀ ਚੀਜ਼ ਦੇ ਵਿੱਚ ਗੰਭੀਰਤਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪਰ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਇਲਜ਼ਾਮ ਦਰਾਜ਼ਗੀਆਂ ਜਿਹੜੀਆਂ bjp ਦੇ ਉੱਪਰ ਲਾਈਆਂ ਨੇ, ਇਹਨੂੰ ਮੰਨਿਆ ਜਾ ਸਕਦਾ ਹੈ ਕਿ ਸਿਰਫ ਤੇ ਸਿਰਫ ਸਿਆਸੀ ਤੌਰ ਦੇ ਉੱਪਰ ਮਫਾਦ ਹੋਣ ਕਰਕੇ ਜਾਂ ਫਿਰ ਡਰ ਦਾ ਮਾਹੌਲ, ਜਿਸ ਤਰੀਕੇ bjp ਦੇ ਉੱਪਰ ਦੋਸ਼ ਲਾਏ ਜਾ ਰਹੇ ਨੇ ਕਿ ਉਹ ਡਰਦੇ ਨੇ ਕਿ ਕਿਤੇ ਹਾਰ ਨਾ ਜਾਈਏ, ਇਸ ਕਰਕੇ ਇਹ ਸਾਰੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਇਹਦੀ ਗੰਭੀਰਤਾ ਨੂੰ ਕਿੰਨਾ ਕੁ ਸਮਝਦੇ ਹੋ?
ਬਿਲਕੁਲ, ਦੇਖੋ ਸੁਖਬੀਰ, ਜੇ ਆਪਾਂ ਪੂਰਾ ਸਿਨੈਰੀਓ ਸਮਝੀਏ ਤਾਂ ਲਗਾਤਾਰ ਪੰਜਾਬ ਨੂੰ ਟਾਰਗੇਟ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ।
ਹੂੰ
ਦੇਖੋ, ਦੂਸ਼ਣਬਾਜ਼ੀਆਂ, ਇਲਜ਼ਾਮ ਦਰਾਜ਼ੀਆਂ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ ਸਾਰੀਆਂ ਪਾਰਟੀਆਂ ਇੱਕ ਦੂਸਰੇ ਦੇ ਉੱਤੇ ਕਰਦੀਆਂ ਨੇ। ਜੇਕਰ ਆਪਾਂ ਦਿੱਲੀ ਦੇ ਵਿੱਚ ਭਾਜਪਾ ਵਰਸਸ aam aadmi party ਦੇਖੀਏ, aam aadmi party ਵਾਲੇ ਇਹ ਕਹਿੰਦੇ ਨੇ ਜੀ ਭਾਜਪਾ ਦੇ ਉਮੀਦਵਾਰ ਸ਼ਰੇਆਮ ਪੈਸਾ ਵੰਡ ਰਹੇ ਨੇ, ਸ਼ਰੇਆਮ ਚਾਦਰਾਂ ਕੰਬਲ ਵੰਡ ਰਹੇ ਨੇ, ਇਲੈਕਸ਼ਨ ਕਮਿਸ਼ਨ ਦੀ ਹਿੰਮਤ ਨਹੀਂ ਪੈਂਦੀ ਉਹਨਾਂ ਦੇ ਦਰਵਾਜ਼ਿਆਂ ਤੱਕ ਜਾਣ ਦੀ।
ਹੂੰ ਜੀ।
ਤੇ ਉੱਥੇ ਹੀ ਜਿਹੜਾ ਵਿਰੋਧੀ ਧਿਰ ਕਹਦੀ ਹੈ ਭਾਜਪਾ, ਤਾਂ ਭਾਜਪਾ ਵੀ ਆਪਣੇ ਪਾਸੋਂ ਇਹ ਕਹੀ ਜਾਂਦੀ ਹੈ ਜੀ aam aadmi party ਵਾਲੇ ਪੈਸਾ ਵੰਡ ਰਹੇ ਨੇ, aam aadmi party ਦੀਆਂ ਗੱਡੀਆਂ ਪੰਜਾਬ ਤੋਂ ਆ ਰਹੀਆਂ ਨੇ, ਪੰਜਾਬ ਤੋਂ ਲਾਮ ਲਸ਼ਕਰ ਆ ਰਹੀ ਹੈ, arvind kejriwal ਦੀ ਸਿਕਿਉਰਿਟੀ ਦੇ ਵਿੱਚੋਂ ਆ ਪੰਜਾਬ ਪੁਲਿਸ ਦੇ ਜਵਾਨ ਜਿਹੜਾ ਨੇ ਉਹ ਭੇਜੇ ਜਾਣ, ਗੜਬੜੀਆਂ ਕਰ ਰਹੇ ਨੇ।
ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ congress ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ। congress ਦੋਨਾਂ ਪਾਸੇ ਤੇ ਜਿਹੜੀ ਹੈ ਇਲਜ਼ਾਮ ਦਰਾਜ਼ੀਆਂ ਉਹ ਕਰ ਰਹੀਆਂ ਨੇ।
ਹੂੰ
ਦੇਖੋ ਸੁਖਬੀਰ, ਇਲਜ਼ਾਮ ਦਰਾਜ਼ੀਆਂ ਦਾ ਦੌਰ ਤਾਂ ਚੱਲਦਾ ਹੈ, ਪਰ ਇੱਥੇ ਮਸਲਾ ਮਸਲਾ ਮੁੱਖ ਮੰਤਰੀ ਸਾਹਿਬ ਦਾ ਨਹੀਂ, ਮਸਲਾ aam aadmi party ਦਾ ਨਹੀਂ, ਮਸਲਾ ਇੱਥੇ ਆ ਕੇ ਪੰਜਾਬ ਦਾ ਖੜ ਜਾਂਦਾ ਹੈ।
ਜੀ ਬਿਲਕੁਲ।
ਤੁਹਾਨੂੰ ਯਾਦ ਹੋਏਗਾ ਕਿ ਕੱਲ ਇੱਕ ਕਰੇਟਾ ਗੱਡੀ ਪੀ ਬੀ ਪੈਂਤੀ ਪਠਾਨਕੋਟ ਨੰਬਰ ਦੀ ਇੱਥੇ ਮਿਲੀ ਹੈ, ਜਿਸ ਦੇ ਵਿੱਚੋਂ ਸ਼ਰਾਬ ਦੀਆਂ ਪੇਟੀਆਂ ਨਿਕਲੀਆਂ ਨੇ ਤੇ ਨਾਲ ਦੀ ਨਾਲ ਬੋਰੀ ਭਰ ਕੇ ਕੈਸ਼ ਨਿਕਲਿਆ।
ਹੂੰ
ਤੇ ਸਭ ਦੇ ਦਰਮਿਆਨ ਗੱਲ ਆ ਕੇ ਪੰਜਾਬ ਦੇ ਮੋਢਿਆਂ ਤੇ ਸੁੱਟੀ ਗਈ ਜੀ, ਪੰਜਾਬ ਤੋਂ ਗੱਡੀਆਂ ਆਉਂਦੀਆਂ ਨੇ ਜਿਹੜੀਆਂ ਦਿੱਲੀ ਇਲੈਕਸ਼ਨ ਦੇ ਵਿੱਚ ਘਪਲੇ ਕਰਵਾ ਰਹੀਆਂ ਨੇ।
ਹੂੰ ਹੂੰ
ਸੋ ਇਹ ਸਭ ਤੋਂ ਦਰਮਿਆਨ ਬਾਅਦ ਜੇ ਅੱਜ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਉੱਤੇ ਰੇਡ ਪਈ ਹੈ, ਸੁਖਬੀਰ, ਦਿੱਲੀ ਇਲੈਕਸ਼ਨ ਦਿੱਲੀ ਦੇ ਨੇ, ਇਲੈਕਸ਼ਨ ਪੰਜਾਬ ਦੇ ਨਹੀਂ।
ਹੂੰ ਹਾਂ ਜੀ ਹਾਂ
ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਰੇਡ ਕਰਨੀ, ਦਿੱਲੀ ਦੀ ਲੀਡਰਸ਼ਿਪ ਦੇ ਘਰ ਨਾ ਇਸ ਚੀਜ਼ ਨੂੰ ਇਲੈਕਸ਼ਨ ਜਿਹੜਾ ਲੈ ਕੇ ਐਕਸ਼ਨ ਲਿਆ ਜਾਣਾ।
ਹਾਂ
ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ arvind kejriwal ਦੀ ਰਿਹਾਇਸ਼ ਤੇ ਰੇਡ ਕਰੋ, ਤੁਸੀਂ ਸੀਐਮ ਆਤਿਸ਼ੀ ਦੀ ਜਿਹੜੇ ਰਿਹਾਇਸ਼ ਦੇ ਉੱਤੇ ਰੇਡ ਕਰੋ। ਮਸਲਾ ਇੱਥੇ ਇਹ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਤਾਂ ਨਹੀਂ ਚੱਲ ਰਹੀਆਂ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇਸ ਚੀਜ਼ ਨੂੰ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਤਾਂ ਦਿੱਲੀ ਬੈਠੇ ਹੋਏ ਨੇ, ਪੰਜਾਬ ਲਵਾਰਿਸ ਹੈ।
ਹੂੰ ਹੂੰ
ਤੇ ਇਸ ਸਭ ਦੇ ਦਰਮਿਆਨ ਹੀ ਕਿਤੇ ਸਾਰੀਆਂ ਘਟਨਾਵਾਂ ਤਾਂ ਨਹੀਂ ਵਾਪਰ ਰਹੀਆਂ ਪੰਜਾਬ ਦੇ ਵਿੱਚ, ਚਾਹੇ ਉਹ ਬੁੱਤ ਤੋੜਨਾ ਹੋਵੇ, ਚਾਹੇ ਅਰਾਜਕਤਾ ਫੈਲਾਣੀ ਹੋਵੇ, ਜਾਂ ਫਿਰ ਪੰਜਾਬ ਨੂੰ ਲਗਾਤਾਰ ਇਸ ਤਰੀਕੇ ਨਾਲ ਬਦਨਾਮ ਕਰਨਾ ਹੋਵੇ।
ਹੂੰ
ਜਿਵੇਂ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਅੱਜ ਤਾਂ ਹੱਦ ਹੋ ਗਈ ਵੀ ਸਾਡੀਆਂ ਮਹਿਲਾਵਾਂ ਦੇ ਕੱਪੜੇ ਜਿਹੜੀਆਂ ਅਲਮਾਰੀਆਂ 'ਚ ਪਏ ਹੋਏ ਸੀ, ਉਹ ਅਲਮਾਰੀਆਂ ਸੰਦੂਕ ਤੱਕ ਜਿਹੜਾ ਨੇ ਉਹ ਫੋਲ ਦਿੱਤੇ ਗਏ ਨੇ।
ਹਾਂ
ਪਰ ਇੱਥੇ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਜਦੋਂ ਕੋਈ ਵੀ ਏਜੰਸੀ, ਚਾਹੇ ਉਹ ਕੇਂਦਰੀ ਹੈ, ਚਾਹੇ ਉਹ ਸਟੇਟ ਦੀ ਹੈ, ਜਾਂ ਫਿਰ ਇਲੈਕਸ਼ਨ ਕਮਿਸ਼ਨ ਹੀ ਕਿਉਂ ਨਹੀਂ ਹੈ, ਜਦੋਂ ਉਹ ਰੇਡ ਕਰਦੀ ਹੈ ਫਿਰ ਉਹ ਚੱਪਾ ਚੱਪਾ ਤੇ ਕੋਨਾ ਕੋਨਾ, ਅਲਮਾਰੀ ਦੇ ਖੂੰਜਿਆਂ ਤੱਕ, ਅਲਮਾਰੀ ਦੇ ਹੇਠ, ਬੈੱਡਾਂ ਦੇ ਹੇਠ, ਬੈੱਡਾਂ ਦੇ ਜਿੱਥੇ ਕਹਿ ਦਈਏ ਪੜੂਏ ਹੁੰਦੇ ਨੇ, ਪੈਰ ਹੁੰਦੇ ਨੇ, ਤਾਂ ਪੈਰਾਂ ਦੇ ਹੇਠ ਵੀ ਚੈੱਕ ਕਰਦਾ ਕਿ ਭਾਈ ਇੱਥੇ ਵੀ ਕਿਤੇ ਤੀਲੀ ਤੂਲੀ ਤਾਂ ਨਹੀਂ ਪਈ।
ਹੂੰ ਹੂੰ ਵਿਵੇਕ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ, ਘੋਖ ਪੜਤਾਲ ਬੜੀ ਗੰਭੀਰਤਾ ਦੇ ਨਾਲ, ਬੜੀ ਸੂਖਮਤਾ ਦੇ ਨਾਲ ਕੀਤੀ ਜਾਂਦੀ ਹੈ, ਇਹ ਗੱਲ ਵਾਜਬ ਹੈ ਤੁਹਾਡੀ।
ਤਾਂ ਇਸ ਕਰਕੇ ਦੇਖੋ ਇਲਜ਼ਾਮ ਤਰਾਜ਼ੀਆਂ ਦਾ ਦੌਰ।
ਪਰ ਜਿਸ ਤਰੀਕੇ ਪਿਛਲੇ ਸਮੇਂ ਦੇ ਵਿੱਚ ਸੰਜੇ ਸਿੰਘ ਹੋਰਾਂ ਦੇ ਘਰ ਰੇਡ ਹੋਈ, arvind kejriwal ਦੇ ਘਰ ਦੇ ਵਿੱਚ ਰੇਡ ਹੋਈ, ਜਾਂ ਫਿਰ ਹੋਰ ਬਹੁਤ ਸਾਰੇ ਨੇਤਾਗਣ ਨੇ aam aadmi party ਦੇ ਖਾਸ ਤੌਰ ਦੇ ਉੱਪਰ, ਜਿਸ ਤਰੀਕੇ ਉਹਨਾਂ ਦੇ ਉੱਪਰ ਹੋਈ ਰੇਡ ਦੇ ਵਿੱਚ ਕੁਝ ਨਹੀਂ ਮਿਲਿਆ ਤੇ ਬਾਅਦ ਦੇ ਵਿੱਚ ਵੱਡਾ ਮਸਲਾ ਮੁਫਾਦ ਬਣਾ ਕੇ aam aadmi party ਦੇ ਵੱਲੋਂ ਇਸ ਚੀਜ਼ ਦੇ ਉੱਪਰ ਪ੍ਰਚਾਰ ਵੀ ਕੀਤਾ ਗਿਆ ਕਿ bjp ਸਿੱਧੇ ਤੌਰ ਦੇ ਉੱਪਰ ਧੱਕਾ ਕਰਦੀ ਹੈ। ਹੁਣ ਇਹਨਾਂ ਕਾਰਵਾਈਆਂ ਨੂੰ ਵੀ ਉਹਨਾਂ ਲੜੀਆਂ ਦੇ ਵਿੱਚ ਜੋੜਿਆ ਜਾਏਗਾ ਕਿ ਮਿਲਿਆ ਇੱਥੇ ਵੀ ਕੁਝ ਨਹੀਂ, ਸਿਰਫ ਤੇ ਸਿਰਫ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੀ ਬਿਲਕੁਲ, ਦੇਖੋ ਜਿਸ ਵੇਲੇ ਤੁਸੀਂ ਦੇਖਿਆ ਵੀ ਹੋਏਗਾ ਕਿ ਜਿਸ ਵੇਲੇ ਰੇਡ ਪੂਰੀ ਸ਼ੁਰੂ ਹੋਈ ਹੈ, ਉਸ ਵੇਲੇ ਮੁੱਖ ਮੰਤਰੀ ਸਾਹਿਬ ਗ੍ਰੇਟਰ ਕੈਲਾਸ਼ ਇਲਾਕੇ ਦੇ ਵਿੱਚ ਸਪੀਚ ਦੇ ਰਹੇ ਸੀਗੇ।
ਹਾਂ।
ਹਾਲਾਂਕਿ ਉਹਨਾਂ ਨੇ ਉਸ ਸਪੀਚ ਦੇ ਵਿੱਚ ਐਵੇਂ ਜ਼ਿਕਰ ਕੀਤਾ ਜਿਵੇਂ ਮੁੱਖ ਮੰਤਰੀ ਸਾਹਿਬ ਦੀ ਸਪੀਚ ਦਾ ਇੱਕ ਹਿੱਸਾ ਹੈ ਕਿ ਭਾਈ ਜਦੋਂ ਇਹਨਾਂ ਨੂੰ ਕੱਢਣ ਪਾਉਣ ਲਈ ਕੁਝ ਨਹੀਂ ਮਿਲਦਾ ਤਾਂ ਮੇਰੇ ਘਰ ਰੇਡ ਕਰ ਲਓ ਜਾਂ ਫਿਰ ਕੇਜਰੀਵਾਲ ਸਾਹਿਬ ਦੇ ਘਰ ਰੇਡ ਕਰ ਲਓ। ਕਹਿੰਦੇ ਮਿਲਣਾ ਤਾਂ ਵੀ ਕੁਝ ਨਹੀਂ। ਮਤਲਬ ਨੇ ਇੰਟਿਊਸ਼ਨ ਪਹਿਲਾਂ ਹੀ ਜਤਾਤੀਆਂ ਸੀਗੀਆਂ ਕਿ ਸਾਡੇ ਘਰਾਂ ਦੇ ਉੱਤੇ ਰੇਡ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਤੇ ਇਸ ਸਮੇਂ ਦੇ ਦਰਮਿਆਨ ਜਿਹੜੀ ਰੇਡ ਹੈ ਉਹ ਹੋ ਵੀ ਜਾਂਦੀ ਹੈ।
ਹੂੰ
ਸੁਖਬੀਰ, ਹੁਣ ਵੱਡਾ ਸਵਾਲ ਇੱਥੇ ਇਹ ਹੈ ਕਿ ਰੇਡ ਕਰਨੀ ਹੈ ਕਰੋ, ਜੇ ਤੁਹਾਨੂੰ ਸ਼ਿਕਾਇਤਾਂ ਮਿਲ ਰਹੀਆਂ ਨੇ ਕਰੋ, ਪਰ ਜਿਹੜਾ ਲਗਾਤਾਰ ਇਲਜ਼ਾਮ ਦਰਾਜ਼ੀਆਂ ਦਾ ਦੌਰ ਇਲੈਕਸ਼ਨ ਕਮਿਸ਼ਨ ਤੇ ਵੀ ਚੱਲ ਰਿਹਾ ਹੈ ਕਿ ਜਦੋਂ ਮੋਦੀ ਸਾਹਿਬ ਆਖਰੀ ਪੌੜੀ ਉਤਰ ਜਾਂਦੇ ਨੇ ਚੋਣ ਪ੍ਰਚਾਰ ਦੀ, ਉਸ ਵੇਲੇ ਜਾ ਕੇ ਚੋਣਾਂ ਦੀ ਤਰੀਕ ਦਾ ਐਲਾਨ ਹੁੰਦਾ ਹੈ, ਜਾਂ ਫਿਰ ਜਿਸ ਤਰੀਕੇ ਭਾਜਪਾ ਕੰਨ ਮਰੋੜ ਦਿੰਦੀ ਹੈ ਇਲੈਕਸ਼ਨ ਕਮਿਸ਼ਨ ਦੇ, ਤੇ ਫਿਰ ਇਲੈਕਸ਼ਨ ਕਮਿਸ਼ਨ ਉਸੇ ਪਾਸੇ ਨੂੰ ਮੁੜ ਜਾਂਦਾ ਹੈ।
ਹੂੰ ਹਾਂ
ਵੱਡੇ ਸਵਾਲ ਆਪਸ ਦੇ ਵਿੱਚ ਖੜੇ ਕਰਦੇ ਨੇ, ਕਿਉਂਕਿ ਦੇਖੋ ਲਗਾਤਾਰ ਇਲਜ਼ਾਮ ਦਰਾਜ਼ੀਆਂ aam aadmi party ਵੀ ਲਗਾ ਰਹੀ ਹੈ। ਜੇਕਰ ਆਪਾਂ ਇੱਕ ਸੀ ਵਿਜ਼ਲ ਐਪ ਦੀ ਗੱਲ ਕਰੀਏ ਕਿ ਸੀ ਵਿਜ਼ਲ ਐਪ ਦੇ ਉੱਤੇ ਜੇਕਰ aam aadmi party ਦੀ ਸ਼ਿਕਾਇਤ ਮਿਲੀ ਤੇ ਸੌ ਮਿੰਟਾਂ ਦੇ ਅੰਦਰ ਅੰਦਰ ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਵੀ ਕਰਤੀ।
ਹੂੰ
ਤੇ ਦੂਸਰੇ ਪਾਸੇ ਅੱਜ ਸੀਐਮ ਆਤਿਸ਼ੀ ਦੇ ਵੱਲੋਂ ਵੀ ਇੱਕ ਅਪੀਲ ਜਿਹੜੀ ਆ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ, ਸ਼ਿਕਾਇਤ ਭੇਜੀ ਗਈ ਸੀ।
ਹੂੰ
ਉਹ ਸੀ ਜਿਹੜੇ ਵਰਮਾ ਸਾਹਿਬ ਨੇ ਭਾਜਪਾ ਦੇ ਉਮੀਦਵਾਰ, ਉਹਨਾਂ ਦੇ ਵੱਲੋਂ ਨੋਟ ਵੰਡਣ ਦੀ। ਉਹ ਕਹਿੰਦੇ ਜੀ ਸ਼ਰੇਆਮ ਹਲਕੇ ਦੇ ਵਿੱਚ ਆ ਕੇ ਨੋਟ ਵੰਡੇ ਜਾ ਰਹੇ ਨੇ, ਸ਼ਰੇਆਮ ਆ ਕੇ ਕੰਬਲ ਰਜਾਈਆਂ ਦਿੱਤੀਆਂ ਜਾ ਰਹੀਆਂ ਨੇ, ਚੋਣ ਕਮਿਸ਼ਨ ਨੂੰ ਇਸ ਦੇ ਉੱਤੇ ਜਿਹੜਾ ਐਕਸ਼ਨ ਉਹ ਲੈਣਾ ਚਾਹੀਦਾ।
ਹੂੰ
ਸੋ ਵੱਡਾ ਸਵਾਲ ਇੱਥੇ ਵੀ ਖੜਾ ਹੋ ਜਾਂਦਾ, ਜਦੋਂ ਇੱਕ ਤਰਫਾ ਚੱਲਦੀ ਹੈ ਕੋਈ ਵੀ ਚੀਜ਼ ਤਾਂ ਫਿਰ ਅਸੀਂ ਕੱਲ ਨੂੰ ਜੇਕਰ ਅਸੀਂ ਇਸ ਗੱਲ ਦੇ ਉੱਤੇ ਪੁਸ਼ਟੀ ਤਾਂ ਕਰ ਸਕਦੇ ਹਾਂ ਜੇ ਕੱਲ ਨੂੰ ਕਿਤੇ ਕਿਸੇ aam aadmi party ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੁੰਦੀ ਦਿਖ ਜਾਏ, ਤਾਂ ਅਸੀਂ ਜ਼ਰੂਰ ਇਹ ਕਹਿ ਸਕਦੇ ਹਾਂ ਕਿ ਹਾਲੇ ਦੇਸ਼ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਨਿਰਪੱਖ ਹੋ ਕੇ ਚੱਲ ਰਹੀਆਂ ਨੇ, ਹਜੇ ਕਿਸੇ ਦੇ ਹੱਥਾਂ ਦੀਆਂ ਕਠਪੁਤਲੀਆਂ ਜਿਹੜੀਆਂ ਉਹ ਨਹੀਂ ਬਣੀਆਂ।
ਹੂੰ ਬਿਲਕੁਲ ਵਾਜਬ ਗੱਲ ਹੈ ਬਹੁਤ। ਹੂੰ ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਵਿਵੇਕ, ਇਹ ਕੀਮਤੀ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੀ। ਸੋ ਜਿਸ ਤਰੀਕੇ ਦੇ ਨਾਲ ਇਸ ਵਕਤ ਮਾਹੌਲ ਬਣਿਆ ਪਿਆ, ਉਸ ਸਭ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਇਹ ਧਮਾਕੇਦਾਰ ਟਵੀਟ ਜਿਹੜਾ ਆ ਜਾਣਾ ਤੇ ਉਸ ਟਵੀਟ ਦੇ ਵਿੱਚ ਵੱਡੇ ਸਵਾਲ ਚੁੱਕ ਦੇਣਾ ਕਿਤੇ ਨਾ ਕਿਤੇ ਦਿੱਲੀ ਦੀਆਂ ਚੋਣਾਂ ਨੂੰ ਜ਼ਰੂਰ ਪ੍ਰਭਾਵਿਤ ਕਰੇਗਾ। ਪਰ ਵੱਡਾ ਸਵਾਲ ਇਹ ਉੱਠਦਾ ਕਿ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਤਾਂ ਨਹੀਂ ਕੀਤੀਆਂ ਜਾ ਰਹੀਆਂ, ਪੰਜਾਬ ਨੂੰ ਸਿੱਧੇ ਰੂਪ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਧਾਂਦਲੀ ਕਰਨ ਦਾ ਦੋਸ਼ੀ ਕਰਾਰ ਬਣਾਇਆ ਤਾਂ ਨਹੀਂ ਜਾ ਰਿਹਾ, ਤੇ ਕਿਤੇ ਅੰਦਰ ਖਾਤੇ ਕੁਝ ਚੀਜ਼ਾਂ ਅਜਿਹੀਆਂ ਤਾਂ ਨਹੀਂ ਚੱਲ ਰਹੀਆਂ ਜਿਹੜੀਆਂ ਨਹੀਂ ਸੀ ਚੱਲਣੀਆਂ ਚਾਹੀਦੀਆਂ। ਬਾਕੀ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ ਅੱਜ ਦੀ ਹੋਈ ਇਸ ਤਮਾਮ ਕਾਰਵਾਈ ਦੇ ਬਾਰੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਬਾਰੇ ਤੇ ਉਹਨਾਂ ਦੇ ਵੱਲੋਂ ਕੀਤੇ ਗਏ ਟਵੀਟ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ।